ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਰੋਪੜ ਦੀ ਬਸੰਤ ਪੰਚਮੀ ਦਿਖਾਉਂਗੇ, ਰੋਪੜ ਦੀ ਬੰਬ ਚੱਲ ਪਏ ਤੇ ਕਰਦੇ ਵੀਡੀਓ ਸ਼ੁਰੂ। ਲੈ ਫੈਰਾ ਹੱਥ ਚਲਾਇਆ, ਕਿਆ ਕਹਿੰਦੇ ਇਹਨੂੰ ਅਰਮਾਨ?
ਉਹ ਸਮੋਕ।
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 ਇੱਧਰ ਆਪਣਾ ਚਾ ਬੰਨਣ ਰਿਹਾ ਕੰਨੀ।
ਕੰਨੀ ਪਾ ਕੇ ਦੇਖਦੇ ਬਾਈ ਆਪਣੇ ਤਰੀਕੇ ਕੇ, ਕਿਆ ਕਹਿੰਦਾ ਪ੍ਰੋਜੈਕਟ।
ਇਹਦਾ ਰੋਪੜ ਸ਼ਹਿਰ ਦੀ ਦੇਖੋ ਬਈ ਬਸੰਤ, ਇੱਧਰ ਮਰਜ਼ੀ ਨੂੰ ਦੇਖ ਲਓ ਬਈ, ਪਤੰਗੇ ਪਤੰਗ
ਸ਼ਹਿਰ ਬਹੁਤ ਬੜਾ ਉਰੇ ਆ ਕੇ ਪਤਾ ਲੱਗਦਾ ਹੈ।
ਸ਼ਹਿਰ ਆ। ਦੇਖੋ
ਮੈਂ ਮੈਂ ਕਿ ਬਣਾਈ ਆ।
ਆ ਲਓ ਬਈ, ਬਣਾਈ ਮੜੀ।
ਲੇਟ ਹੋ ਗਏ
ਕਿੰਨਾ ਟਾਈਮ ਲੇਟ ਪਹੁੰਚੇ ਅਸੀਂ? ਪੰਜ ਵਜੇ।
ਕਿ ਬਾਈ ਰਾਤ ਵਾਲੇ ਪਤੰਗ ਉਡਾਉਣ ਆਏ ਆ, ਦਿਨ ਵਾਲੇ ਨਹੀਂ ਆਏ।
ਇਹਨਾਂ ਲਾਈਟਾਂ ਲੂਟਾਂ ਲਾ ਕੇ
ਪਤੰਗ ਉਡਾਏ ਨੂੰ ਸਾਲ ਹੋ ਗਿਆ।
ਚੱਪ ਦੇ ਦੋ।
ਝੱਪ ਸਾਲੀ ਘੁੰਮ ਕੇ ਪਿੱਛੇ ਨੂੰ ਮੁੜਦੀ ਹੈ।
ਮੈਂ ਤਾਂ ਹੀ ਕਹਿ ਰਿਹਾ, ਇੱਧਰ ਨੂੰ ਜ਼ਿਆਦਾ ਨਾ ਦੂਸਰੇ ਪਾਸੇ ਨੂੰ।
ਕੰਮ ਕੱਤੀ ਆਂਦੀ ਹੈ।
ਉਹ ਬੱਲੇ ਬੱਲੇ,
ਦੂਸਰੇ ਪਾਸੇ ਨੂੰ ਵੀ ਦੋ ਇੱਕ ਵਾਰ, ਇੱਕ ਵਾਰ ਦੂਸਰੇ ਪਾਸੇ ਨੂੰ ਵੀ ਦੇ ਦਿਓ, ਫਿਰ ਸਹੀ ਹੋਊ। ਉਹ ਮਾਚਿਸ ਕਿੱਥੇ ਆ? ਕਿਆ ਕਰਨੀ? ਦੋ ਚੱਕ ਲੈਣੀ ਤੇਰੇ।
ਇੱਧਰ ਲੈ ਚੱਲ।
ਸੁੱਟੇ ਦਾ ਆਏ ਜਿੰਦਾ ਫੁੱਕਿਆ ਹੁੰਦਾ ਏ।
ਬਈ ਰੋਪੜ ਸ਼ਹਿਰ ਚ ਲਾਈਟ ਵੀ ਵੱਜੀ ਵੀ ਤੇ ਦਿਨ ਦੀ ਤਾਂ ਉਹ ਆਪਣੇ ਬਸੰਤ ਪੰਚਮੀ ਦੇਖੀ ਹੋਣੀ ਤੇ ਰਾਤ ਦੀ ਦਿਖਾਉਂਗੇ ਉਰੇ ਰਾਤ ਦੀ ਬਸੰਤ ਕਿਹੋ ਜਿਹੀ ਹੁੰਦੀ। ਉਹ ਦੇਖੋ ਸਾਹਮਣੇ ਪਤੰਗ ਬਈ।
ਹਵਾ ਕਿੱਧਰ ਦੀ ਕਿੱਧਰ ਨੂੰ ਜਾਂਦਾ। ਮੈਂ ਕਿ ਬਾਈ
ਔਰ ਔਰ
ਮੈਂ ਕਿਹਾ ਪਤੰਗ ਜ਼ਿਆਦਾ ਹੈ, ਹੋਰੇ ਪਾਸੇ ਨੂੰ ਭੱਜੀ ਜਾਂਦਾ ਹੈ।
ਹਾਂ
ਇਹਨੂੰ ਸਮਝ ਨਹੀਂ ਲੱਗਦੀ।
ਇੱਧਰ ਲੱਗੇ ਹੋਏ ਬਾਈ ਵੇਚਾ ਲਾਉਣ।
ਆ ਲੈ ਤਾਂ ਡੋਰ।
ਕਿੱਥੇ ਪਤੰਗ?
ਆਓ ਆ ਸਾਹਮਣੇ।
ਉਹ ਐਸ
ਮੈਂ ਕਿਹਾ ਡੋਰ ਛੱਡ। ਮਾਸੀ ਦਾ ਤਾਸੀ ਫੜੀ ਜਾਂਦੇ।
ਇਹ ਸਭ ਤੋਂ ਗੰਦਾ ਪਤੰਗ ਹੈ।
ਉਹ ਦੇਖੀ ਬਈ,
ਯਾਰ ਆਹੀ ਕਰੀ ਜਾਂਦੇ, ਮੈਂ ਉਡਾਉਣ ਲੱਗੇ ਤਾਂ।
ਪੂਰਾ ਗਾਹ ਹੋਇਆ ਵਾ ਰੋਪੜ ਬਈ।
ਤੈਨੂੰ ਕਰ ਦੇਦਾ।
ਫਟੇ ਗਿਆ ਉਹ,
ਯਾਰ ਬਿਮਾਰੀ ਪੈ ਗਈ ਯਾਰ।
ਨਵਾਂ ਲੈ ਲੈਂਦੇ।
ਕੀ ਹੋ ਗਿਆ? ਤੁਸੀਂ ਆਪਣੇ ਬਣਾ ਲਏ, ਸਾਡਾ ਵੀ ਦੁਬਾਰਾ ਕਰਦੇ ਕਰਦੇ। ਉਡਾਉਣਾ ਤਾਂ ਬਣੇ ਵੀ ਉਡਾਉਣਾ ਹੁਣ।
ਹੂੰ ਸਾਫ ਤਾਂ ਨਹੀਂ,
ਆਪ ਤਾਂ ਨਹੀਂ ਉਡਾਉਣਾ ਹੈਗਾ ਹੁਣ, ਇਹੀ ਉਡਾਉਣਾ। ਇੰਨਾ ਕੁ ਇੱਧਰ ਤੇ ਪਾੜ ਦੇਣਾ ਇਹ
ਦੂਆ ਪਤੰਗ ਬਣਾ ਦੇਣਾ।
ਫਾਇਦੇ ਵਾਲਾ।
ਉਹ ਆ ਗਿਆ ਇੱਕ, ਉਹਦੇ
ਉੱਪਰ ਦੀ ਫੜਦਾ ਕੋਈ ਜਾਂਦਾ ਜਾਂਦਾ ਯਾਰ।
ਉਹ ਆ ਗਿਆ ਇੱਕ। ਉਹ ਦੇਖੀ ਡੋਰ ਪੈਂਦੀ ਉਹਦੀ।
ਉਹ ਆਹ ਡੋਰ ਫਸ ਗਈ।
ਉਹ ਬਾਈ ਨਹੀਂ ਉੱਡਦਾ ਹੈਗਾ। ਮੈਂ ਕੋਈ ਉੱਪਰ ਤੇ ਫੜ ਉੱਧਰ।
ਉਹ ਪਿੱਛੇ ਹਲੇ ਜੇ ਲਾਈਟ ਛੱਡ ਦੇਵੇ ਨਾ ਹੁਣ ਵਧੀਆ। ਲਾਈਟ ਭੇਜੇ ਡੀਜੇ ਲਾਏ ਹੋਏ ਬਈ ਪੂਰੇ। ਹੁਣ ਆਹ ਲਾ ਕੇ ਦੇਖੀ ਟਰਾਈ। ਉਹ ਬਾਈ ਚੱਲ ਵੇ, ਉਹ ਬੰਬ ਚੱਲ ਵੇ ਬੰਬ ਬਾਈ। ਓਹੋ, ਥੋੜਾ ਹਨੇਰਾ ਤਾਂ ਹੋ ਲੈਣ ਦਿੰਦੇ।
ਆਹ ਤੇਰਾ ਆੜੀ ਲੰਘ ਵੀ ਜਾਣਾ, ਡੋਰ ਤਾਂ ਟੁੱਟੀ ਵੀ ਹੈ।
ਕਿਹੜੇ ਆ ਇਹ?
ਵਾਲੀ ਪੈਰਾਂ ਦੀ ਟੁੱਟੀ ਜਾਂਦੀ ਯਾਰ।
ਡੋਰਾਂ ਜ਼ਿਆਦਾ ਤੜਫੀ ਜਾਂਦੀ।
ਹੂੰ, ਦੋ ਲਾਉਣੀਆਂ।
ਉਹ ਪਤੰਦਰ ਟੁੱਟੀ ਵੀ ਹੈ, ਗੱਠ ਮਾਰੀ।
ਲੈ ਬਈ ਹੁਣ ਤਿਆਰ ਆ ਉੜਨੇ ਨੂੰ। ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ, ਉੜ ਗਿਆ ਬਾਈ ਸਾਡਾ।
ਡੋਰ ਛੱਡੀ ਆ ਮੜੀ ਹੁਣ।
ਉਹ ਪੈਰ 'ਚ ਰੱਖਤੀ ਤੇਰੇ। ਹੁਣ ਵੱਢ ਕੇ ਹੀ ਉਤਰੀ ਬਾਈ ਹੈ,
ਮੜੀ ਕੱਸ ਹੀ ਫੜਨ ਦੇ ਹੁਣ, ਕੱਸ ਹੀ ਫੜਨ ਦੇ ਮੜੀ।
ਹੁਣ ਵੱਢ ਕੇ ਹੀ ਉਤਰੇ।
Welcome to O U D.
ਦੇਖਦੇ ਕਿਆ ਬਣਦਾ।
Let's change the world. Well-being.
ਮੈਂ ਕਿਹਾ ਉੜ ਗਿਆ।
ਉੜ ਗਿਆ, ਉੜ ਗਿਆ ਬਾਈ। ਹੁਣ ਸਾਡਾ ਵੱਢੂ ਬਾਈ ਪਤੰਗ, ਵੱਢੂ ਬਾਈ।
ਇਹ ਬੇਇੱਜ਼ਤੀ ਨਾ ਕਰਾ ਦੇਵੇ ਸਾਲਾ, ਥੱਲੇ ਨੂੰ ਆ ਗਿਆ।
Bluetooth mode.
ਖਿੱਚ ਮਾਰ। ਹਵਾ ਹੀ ਰੁਕ ਗਈ।
ਉੱਚੀ ਡਾਰੀ ਭਰੇ ਨਾ ਮੜੀ।
ਹੁਣ ਚ ਜਾਣੇ ਦੇਣਾ ਜਾਨੂੰ ਵੜ ਦੇਣਾ ਕਿਸੇ ਨੇ ਪਿੱਛੇ ਪੈ ਜਾਣਾ।
ਨਹੀਂ, ਔਰ ਇੱਕ ਪੈ ਗਿਆ ਕਿਸੇ ਕੋਲ।
ਹੋਰ ਹੋਰ ਜ਼ਿਆਦਾ
ਕੀ ਕੰਮ ਚੱਲ ਪਿਆ ਬਾਈ? ਮੈਂ ਕਿਹਾ ਦੇਖੀ ਜਾਈਂ ਕੋਈ ਪੇਚਾ ਵੀ ਨਾ ਪਾ ਲਵੇ, ਆਪਣੀ ਚੜਕਣੀ ਵੀ ਹੈਗੀ ਉਹ।
ਨਹੀਂ। ਲੈ ਮੈਨੂੰ ਫੜਾ ਦੇ। ਉੜਦਿਆ ਨਹੀਂ ਯਾਰ ਹੁਣ।
ਉਲਝ ਜਾਣਾ ਇਹਨੇ, ਵੱਢ ਹੋ ਜਾਣਾ।
ਹੂੰ, ਆਏ ਹੈਗਾ। ਉੜ ਗਿਆ, ਉੜ ਗਿਆ ਵੀ ਸਾਡਾ ਗਿਆ।
ਪੇਚਾ ਪਾਉਣ ਨੂੰ ਕਾਲਾ ਇੱਕ
ਹਾਂ, ਆ ਪਾ ਲਾ ਆਪਣੇ ਉੱਪਰ ਵਾਲੇ ਨਾਲੇ।
ਖਿੱਚੇ ਲਾ ਲੈਣੀ ਮੜਾ ਹੋਰ। ਮੈਂ ਕਹਿੰਦਾ ਵੱਜ ਮੜਾ ਜਿਹਾ।
ਨਾ ਜਾਂਦਾ ਵੀ ਸਾਡਾ।
ਪੇਚਾ ਪਾਉਣ ਨੂੰ ਕਾਲਾ।
ਇੱਧਰ ਦਿਨ ਛਪਣ ਲੱਗ ਗਿਆ ਬਈ। ਆਹ ਦੇਖੋ ਰੋਪੜ, ਬੱਲੇ ਬੱਲੇ ਬਈ। ਇੱਧਰ ਨੂੰ
ਦੇ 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 ਦੇ, ਪੇਚਾ ਲਾਉਣ ਲੱਗਿਆ ਹੈ।
ਖਿੱਚਾਂ ਲਾਉਣ ਲੱਗਿਆ, ਕਹਿੰਦੇ ਸਰ ਨਾ ਉੱਪਰ ਜਾ ਕੇ ਸਾਰੀ ਡੋਰ ਖਤਮ ਕਰ ਦੇਣੀ ਹੈ ਪਰੇ।
ਸਵਾਦ ਲੈਣਾ ਸੀ, ਵੱਢਣਾ ਆਉਣਾ ਨਹੀਂ ਹੈਗਾ।
ਹਾਂ
ਸਾਰੇ ਨਹੀਂ ਮੰਗਦਾ ਯਾਰ।
ਹਾਂ,
ਲੈ ਤੰਗ ਆਪਣਾ ਆ ਖਿੱਚੇ ਲਾ ਦੇਣੀ ਮੈਂ ਵੀ।
ਖਿੱਚ ਲਾ ਦੇਣੀ। ਹਾਂ ਠੀਕ ਹੈ। ਮਿੰਟ ਬਾਅਦ ਲੈ ਵੀ, ਲੈ ਵੀ ਗਿਆ ਸਾਡਾ।
ਪਤੰਗ ਹੀ ਨਹੀਂ ਯਾਰ ਕੋਈ ਆਉਂਦਾ ਬਰਾਬਰ ਜੀ।
ਉਹ ਲੈ ਲੈ ਇੱਧਰ, ਹੋਰੇ ਬੜਾ ਆਉਂਦਾ, ਬੜੇ ਨਾਲ ਵਿੱਚ ਲੈ ਕੇ ਦੇਖਣਾ।
ਹੈ ਉੱਪਰ ਐ ਫੜ ਕਿੱਧਰ ਵੱਢ ਤਾਂ ਨਹੀਂ ਹੋ ਗਿਆ
ਨਹੀਂ ਨਹੀਂ, ਜਿਉਂਦਾ ਹੈ, ਲੈ ਹੈਗਾ।
ਭਾਈ ਤੇਰੇ ਇਹਨਾਂ ਨੇ ਫਸਾ ਲੈਣਾ ਹੋਣੇ ਨੇ। ਮੈਂ ਕਹਿੰਦਾ
ਹੋ ਗਿਆ ਸਾਡਾ ਬਈ,
ਪੇਚਾ ਪੈ ਗਿਆ ਪਤਾ ਕਿਸੇ ਦਾ।
ਪੈ ਗਿਆ।
ਨਹੀਂ ਨਹੀਂ, ਆਹ ਡੋਰ ਪੈਂਦੀ ਹੈ, ਕੁਛ ਨਹੀਂ ਪਤਾ ਲੱਗਦਾ। ਪੈ ਗਿਆ
ਇਹਦੇ ਨਾਲ ਵੜਦੇ ਇਹ
ਪਿਆ ਨਹੀਂ ਪੈ ਗਿਆ। ਉਹ ਇੱਧਰ ਡੋਰ ਫਸ ਗਈ।
ਵੱਢ ਜਾਨੂੰ ਲੈ ਦੇਖਾ,
ਉਹ ਕਿੱਥੇ ਗਿਆ? ਪੇਚਾ ਪਿਆ ਪਿਆ ਏ।
ਪਤਾ ਨਹੀਂ।
ਹਾਂ, ਉਹ ਪੇਚਾ ਪਿਆ ਪਿਆ ਉਧਰ।
ਸਾਰ ਦੇ ਚਲੋ ਸਾਰ। ਹਾਂ ਲਿਆਓ ਮੈਂ ਕਰਾਂ।
ਬਸ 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 ਬਸ, ਉਧਰ ਦੇਖ ਲੈ ਫੜ।
ਤੁਸੀਂ ਆਹ ਫੜ ਲਓ ਨਾ।
ਹਾਂ
ਬੋਤਲ ਹਵਾ ਘੱਟ ਆ ਯਾਰ ਹੁਣ।
ਕਿ ਹੈਗਾ ਯੈਲੋ ਵਾਲਾ?
ਯੈਲੋ ਵਾਲਾ ਹੋ ਰਿਹਾ।
ਤੇ ਪੇਚਾ ਕਿਹਦੇ ਪਿਆ? ਕੁਛ ਨਹੀਂ ਦੇਖਦਾ, ਥੱਲੇ ਨੂੰ ਜਾਈ ਜਾਂਦਾ ਇਹ।
ਖਿੱਚ ਮਾਰ ਤੇ ਪੇਚਾ ਪਿਆ ਵਾ।
ਨਹੀਂ ਪਿਆ, ਨਹੀਂ ਪਿਆ, ਨਹੀਂ ਹੈ ਕੋਈ ਵੀ ਡੋਰ ਸਾਫ ਸੀਗੀ।
ਪਿਆ ਪਿਆ, ਉਹ ਪਿਆ ਪਿਆ, ਦੇਖ ਹੇਠਾਂ ਨੂੰ ਜਾਂਦੀ ਹੈ। ਲੈ
ਨਹੀਂ ਹੈ ਭਾਜੀ, ਉਹ ਪਾਣੀ ਲੱਗਦਾ।
ਇਹ ਇਹ ਹੋਰੇ ਪਿਆ ਵਾ।
ਪਿਆ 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 ਪਿਆ।
ਲਮਕਦੀ ਪਈ ਆ ਉਦਾਂ ਡੋਰ।
ਕੋਈ ਨਹੀਂ, ਪੇਚਾ ਸਹੀ ਸਾਲਾ ਸਵਾਦ ਕੇ ਲਈ ਖਿੱਚ ਕੇ ਉਰੀ ਲਿਆਉਣਾ।
ਸਵਾਦ ਨਹੀਂ ਚਲੋ,
ਦੇਖੀ ਹੁਣ
ਉਹ ਫੇਰ ਕੋਈ ਸਵਾਦ ਨਹੀਂ ਆਣਾ, ਫੇਰ ਦੁਬਾਰਾ ਚਲਾਣੀ ਪੈਣੀ ਹੈ।
ਨਾ, ਹੁਣ ਫਸਿਆ ਤੱਕ ਨਿਕਲ ਗਿਆ।
ਉਹ ਡੋਰ ਇਕੱਠੀ ਨਾ ਕਰੋ, ਵਧਾਈ ਚਲੋ, ਉਹ ਵਧਾਈ ਚਲੋ ਤੁਸੀਂ ਭਾਈ, ਵਧਾਈ ਚਲੋ।
ਓਏ
ਆਪਣੀ ਘੱਟ ਹੋ ਜਾਣੀ, ਕੋਈ ਫਾਇਦਾ ਨਹੀਂ ਹੋਣਾ।
ਹਾਂ, ਵੜਤਾ ਬਾਈ।
ਹੋਰ ਹੈ ਬੜੇ ਵਧਾਈ ਚਲੋ ਭਾਈ, ਵਧਾਈ ਚਲੋ।
ਦਿਖਦਾ ਤਾਂ ਹੈ ਨਹੀਂ ਸਾਲਾ।
ਠੀਕ ਹੈ ਭਾਈ, ਮਾਰ ਦਿੰਦੇ ਭਾਈ, ਵਧਾਈ ਚਲੋ ਯਾਰ, ਵਧਾਈ ਚਲੋ।
ਉਹ ਹੈ ਕਿਹਦਾ ਇਹ?
ਉਹ ਵੱਢ ਹੋ ਗਈ
ਮੈਂ ਉਹ ਨਹੀਂ ਵੜਤਾ।
ਆਪਣੀ, ਵੱਢ ਹੋ ਗਿਆ।
ਉਹ ਥੋੜੀ ਬੇਇੱਜ਼ਤੀ ਹੋ ਗਈ ਯਾਰ।
ਲਓ ਭਾਈ।
ਤੇ ਲੋ ਬਈ, ਉਹ ਪਤੰਗ ਤਾਂ ਸਾਡਾ ਗਿਆ, ਹੁਣ ਨਵੇਂ ਨੂੰ ਕੰਨੀ ਪਾਉਣ ਲੱਗੇ ਨਵੇਂ ਪਤੰਗ ਨੂੰ।
ਹਾਂ,
ਵਾਹ, ਵਿੱਚ ਨੂੰ ਧਮਾਕਾ ਜਿਹਾ ਵੀ ਹੋ ਜਾਂਦਾ ਬਈ।
ਪਿੰਡਾਂ 'ਚ ਬਸੰਤ ਘੱਟੇ ਮਨਾਉਂਦੇ, ਸ਼ਹਿਰ 'ਚ ਜ਼ਿਆਦਾ ਮਨਾਉਂਦੇ ਆ।
ਸ਼ਹਿਰ 'ਚ ਆ ਤੇ ਪਤੰਗ ਤਾਂ ਦੇਖ,
ਸਵਾਦ ਹੋ ਰਹੀ ਆ।
ਆਹ ਦੇਖੋ ਬਈ, ਆ ਪੈ ਗਿਆ ਉਰੀ ਵਿੱਚ। ਉਹ ਬੱਲੇ, ਵਿੱਚ ਬੰਬ ਚੱਲੀ ਜਾਂਦੇ, ਸੂਰਜ ਤਾਂ ਡੁੱਬ ਗਿਆ ਉੱਧਰ।
ਚੱਲ ਹੋ ਗਿਆ ਕਿ ਨਹੀਂ?
ਯਾਰ ਆ ਬਈ, ਆ ਗਈ ਆ ਗਈ ਹਵਾ, ਉਹਦੇ ਝੰਡਾ ਹਿੱਲਣ ਲੱਗ ਗਿਆ।
ਝੰਡਾ ਤਾਂ ਹਿੱਲਦਾ ਇੱਧਰ।
ਚੱਲ ਬਈ,
ਲੱਕੜੀ ਆ ਫੜਨਾ ਪੈਣਾ ਮਾੜਾ ਜਿਹਾ।
ਇਹਦਾ ਸਾਫ ਹੈ। ਚੱਲ ਬਈ,
ਓ ਯਾਰ ਰੇੜੀ ਲਾ ਲਾ ਪੱਟਾਂ ਤੇਲ।
ਚੱਲ ਹੁਣ ਵੱਢ ਕੇ ਉਤਰੂੰਗਾ ਗਾ। ਲੈ ਬਈ, ਗਿਆ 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 ਬਈ, ਗਿਆ ਗਿਆ ਗਿਆ। ਉਹ ਵੱਢ ਕੇ ਉਤਰੀ, ਉਹ ਵੱਢਣਾ ਆਪਾਂ ਨੇ।
ਪਤੰਗੇ ਪਤਾ ਨੀ ਕਿੰਨੇ ਨੂੰ ਉਡਣ ਲੱਗਦਾ, ਇਹਨਾਂ ਪਿੱਛੇ ਪਤੰਗ ਫਸ ਜਾਂਦਾ।
ਜਨੂੰ ਵੱਢ ਜਾਂਦਾ ਕਿ।
ਉਹੀ ਤਾਂ ਚੱਕਰ ਹੈ। ਜਾਨੂ ਮੜੇ ਉੱਚੀ ਹਵਾ ਮਾਰੇ ਜਾਵੇ।
ਹੂੰ ਲੈ ਵੀ ਹੁਣ ਪਤੰਗ ਘਟਣ ਲੱਗ ਗਏ, ਹਵਾ ਵੀ ਬੰਦ ਹੋ ਗਈ ਜਮਾਂ ਹੀ, ਵਿੱਚ ਵਿੱਚ ਨੂੰ ਆ ਜਾਂਦੀ ਹਵਾ।
ਸਵਾਦ ਹੀ ਹੁਣ ਬਸ ਸਮਝ ਲਾਤਾ।
ਐਂਡੇ ਐਂਡੇ ਬਸ ਹੁਣ ਤਾਂ। ਉਹ ਦੇਖੋ ਉਧਰ ਨੂੰ। ਬੱਲੇ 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 ਬਈ,
ਹਾਂ, ਮੰਨਦਾ ਆਪਣੇ ਵਾਲਾ।
ਲੈ ਬਈ ਚੱਲ ਪਿਆ।
ਚਲਾਈ,
ਉਹਨੇ ਹੁਣੇ ਪਾ ਲੈਣਾ ਪੇਚਾਂ ਦੇ ਉੱਪਰ ਤੇ ਮਤਲਬ।
ਓਏ ਚੱਲ ਪਿਆ ਇੱਧਰ।
ਇਹ ਕਿਹਦੇ ਨਾਲ ਹੈ?
ਉਹ ਇੰਨੀ ਛੇਤੀ ਨਹੀਂ ਪਾਉਣਾ ਯਾਰ, ਉੱਚਾ ਤਾਂ ਉਡਣ ਦੇ ਮੜਾ।
ਉੱਚਾ ਉਡਾਉਣਾ ਪਹਿਲਾਂ। ਕਮੈਂਟਰੀ ਮੈਂ ਚੱਲ ਪਿਆ ਸਾਡਾ।
ਉਹ ਇੱਧਰ ਕਿੱਥੇ ਪਿਆ ਲੱਗਿਆ?
ਇਹ ਪਿਆ। ਅਸੀਂ ਕਿਹਾ ਪੀਲੇ ਪਤੰਗ ਨਾ ਲਾਓਗੇ, ਪੀਲੇ ਪਤੰਗ ਨਾ ਲਾਓ ਵਿੱਚ ਆ ਗਿਆ।
ਉੱਚਾ ਕਰਨਾ ਹਲੇ ਆਪਣੇ ਪਤੰਗ।
ਉੱਚਾ ਉੱਚਾ ਦੇਈ ਯਾਰ। ਹਾਂਜੀ ਬਾਈ, ਕੀ ਕਰਨਾ?
ਪੇਚਾ ਲਾਉਣਾ।
ਪਤੰਗ ਵਢਾਉਣਾ ਪੇਚਾ ਲਾ। ਉਹ ਹੋ ਗਿਆ ਜਾਂਦਾ ਪਤੰਗ ਕਹੇ ਜਾ ਉਹ।
ਹਾਂ, ਉਹਦਾ ਕੁਝ ਹੋਰ ਚੀਜ਼ ਬੰਨੀ ਵੀ ਆ,
ਉਹ ਪੈਰਾਸੂਟ ਆ ਬਾਈ।
ਪੈਰਾਸ਼ੂਟ।
ਹੈਲੋ।
ਫੇਰ ਚੱਲ ਪਿਆ ਉਹ।
ਕਿੱਥੇ ਗਿਆ?
ਕਿੱਥੇ ਗਿਆ? ਉਹ ਹੋ ਗਿਆ ਬਾਈ। ਆਲੇ ਦੁਆਲੇ ਕੋਈ ਪਤੰਗ ਨਹੀਂ ਛੱਡਿਆ ਸੀ।
ਇੱਕ ਬਾਰ ਦਾ
ਬਾਈ ਕਹਿੰਦੇ ਕਿੱਥੇ ਗਿਆ ਪਤੰਗ? ਹੋ ਗਿਆ, ਖੋ ਗਿਆ। ਰੋਪੜ ਸ਼ਹਿਰ ਦੇ ਸਾਰੇ ਉੱਚਾ ਲਾ ਦੋ ਓਏ।
ਕਰ ਜਾ ਲਿਆ ਉਹ ਫੜਾਈ ਛੋਕਰੀ ਨੂੰ।
ਓ ਆਈ ਮੜਾ ਜਾ।
ਬਾਜੋ ਹਣਾ ਕੇ ਆ ਫੜੀ।
ਨਹੀਂ ਬੜਾ ਫੜੀ ਜਾਂਦੀ ਹਲੀ ਹਵਾ ਫੜ।
ਬਾਜੀ ਵਾ।
ਉਹ ਬੰਦ ਨਾ ਕਰੇ ਕਰੋ। ਉਹ ਲਾ ਦੇ ਪੇਚਾ।
ਪੈ ਗਿਆ, ਪੈ ਗਿਆ ਲੱਗਦਾ।
ਹੋ ਗਿਆ ਬਈ ਸਾਡਾ ਉਹ।
ਉਹ ਉਹਦੇ ਕਿੱਥੇ ਗਿਆ? ਹੌਲੀ ਹੌਲੀ
ਹੌਲੀ ਹੌਲੀ ਆ।
ਵੜਤਾ ਇੱਕ ਓਏ।
ਉਹ ਕਿੱਥੇ ਗਿਆ?
ਉਹ ਵੜਤਾ ਇੱਕ।
ਵੜਤਾ। ਉਹ ਬਾਈ ਵੜਤਾ ਕਹਿੰਦੇ। ਹੋ ਗਿਆ ਬਈ, ਪਿਆ ਵਿੱਚ।
ਤਿਆਰੀ ਹੈ।
ਉਹ ਦੇਖੋ ਕਿੱਥੇ ਪਹੁੰਚ ਗਿਆ ਬਈ। ਉਰੇ ਤਾਂ ਦਿਖਦਾ ਨਹੀਂ ਉਹ। ਏ ਉਧਰ ਸ਼ੂਟਰ ਚੱਲਦਾ।
ਥੱਲੇ ਨੂੰ ਮੂੰਹ ਨਹੀਂ ਕਰਦਾ ਉਹ।
ਹੋ ਗਿਆ ਬਈ ਉਹ। ਉਹ ਦੇਖੋ ਸ਼ੂਟਰ ਚੱਲਦਾ ਉਧਰ। ਔਰ ਉਹ ਵਰਤਾ ਓਏ।
ਗਿਆ ਉਹ ਵੜਦਾ, ਉਹ ਚੱਲ ਪਿਆ ਇੱਧਰ ਵੀ।
ਕਰਦਾ ਇੱਕ
ਉਹ ਵੜਤਾ ਬਾਈ, ਬੰਬ ਵੀ ਚੱਲ ਪਿਆ।
ਉਹ ਲੈ ਗਿਆ ਦੇਖ, ਉਹ ਗਿਆ ਬੜਾ ਦੇਖ, ਉੜਦਾ ਉੜਦਾ।
ਕਿੱਥੇ ਗਿਆ? ਉਹ ਗਿਆ ਬਾਈ, ਵੜਤਾ ਪਤੰਗ।
ਪਤਾ ਨਹੀਂ ਸਾਡੀ ਡੋਰ ਕਿੱਧਰ ਨੂੰ ਜਾਂਦੀ, ਪਤੰਗ ਵੀ ਦੇਖ।
ਉਹ ਪਤਾ ਹੀ ਲੱਗਦਾ। ਉਹ ਗਿਆ ਸਾਡਾ,
ਉਹ ਉਹਦੇ ਦਰਖਤਾਂ ਦੇ ਉੱਪਰ, ਔਰ ਜਿੱਥੇ ਪੈਰਾਸ਼ੂਟ ਹੈ ਆ ਦੇਖ, ਇਹ ਆ ਪਤੰਗ ਕੋਲ ਜਿਹੜਾ ਵੱਢਿਆ ਜਾਂਦਾ ਹੈ।
ਕਿੱਥੇ ਗਿਆ
ਬਾਈ? ਪਤਾ ਨਹੀਂ ਲੱਗਦਾ, ਦੂਰੇ ਬਹੁਤ ਗਿਆ ਬਈ। ਉਹ ਪਿੱਛੇ ਆ ਗਿਆ ਬਾਈ। ਗਾਣੇ ਵੀ ਚੱਲ ਪਏ, ਲਾਈਟ ਆ ਗਈ ਬੜੀ ਔਖੀ।
ਮੈਂ ਤਾਂ ਇੱਥੇ ਗਈ ਓਏ।
ਪੈ ਗਿਆ। ਉਹ ਆਈ ਸਾਡਾ। ਇਹ ਨਹੀਂ ਆ, ਇਹ ਪਤਾ ਨਹੀਂ ਆ, ਪਤਾ ਨਹੀਂ ਲੱਭਦਾ ਨਹੀਂ ਕਿਹੜਾ ਆ ਜਾਂਦੀ ਡੋਰ।
ਓਏ ਕਿਆ ਕਰਦੇ ਪਾਗਲ?
ਓਏ ਬਾਈ, ਨੇਰਾ ਹੋ ਗਿਆ ਹੁਣ ਐਨ।
ਇੱਕ ਹੋਰ ਵੜਦਾ ਉੱਠਾ ਆ ਔਰ
ਕਿੱਥੇ ਆ ਬਾਈ? ਵੜਤਾ ਇੱਕ ਹੋਰ। ਆਪਣਾ ਕਿੱਥੇ ਗਿਆ?
ਦੇਖ,
ਆ ਆ ਗਿਆ ਬਈ, ਆ ਆ ਗਿਆ।
ਛੱਡਣਾ ਕੋਈ ਨਹੀਂ ਹੈਗਾ ਅੱਜ।
ਕੋਈ ਨਹੀਂ ਛੱਡਣਾ ਕਹਿੰਦੇ। ਲੈ ਬਾਈ, ਲਾਲ ਵੀ ਟੰਗਦਾ ਬਾਈ।
ਹੋ ਗਿਆ,
ਹੋ ਗਿਆ। ਤੇ ਇੱਧਰ ਬੰਬ ਵੀ ਚੱਲ ਪਏ।
ਕੋਈ ਨਹੀਂ ਛੱਡਣਾ ਹੈਗਾ।
ਕੋਈ ਨਹੀਂ ਛੱਡਣਾ ਕਹਿੰਦੇ।
ਦੋ ਪਤੰਗ ਪਾੜ ਕੇ ਇੱਕ ਫੜਾ ਕੇ ਤੀਆ ਇਹ ਚੌਥਾ।
ਏ ਉਧਰ ਨਾਰੇ ਨੀ ਮੁੱਕਦਾ ਉਹਨਾਂ ਦਾ,
ਉਹ ਨਾਰਾ ਕੋ ਬੜੀ ਤੋਪ ਨੂੰ ਅੱਗ ਲਾਤੀ।
ਉਧਰ ਸ਼ੂਟਰ ਚੱਲਦਾ।
ਆ ਪੇਚਾ ਪਾਉਣ ਲੱਗਿਆ ਘਰੇ ਕੈਂ ਜਾ ਕੇ ਆਉਂਦਾ ਉਹਦੇ।
ਕਿਹੜਾ
ਆ ਜਾ ਆ ਜਾ ਬਾਈ, ਆ ਜਾ।
ਬਈ ਹਨੇਰਾ ਆਉਣ ਲੱਗ ਗਿਆ ਹੁਣ।
ਆ ਮੈਂ ਲੱਗਿਆ ਓਏ।
ਏ ਬਾਈ ਕਹਿੰਦੇ ਦੇਖਦੇ
ਅਰੇ ਦੂਰ ਹੈ ਆਪਣਾ। ਆ ਜਾ ਆ ਜਾ।
ਵੜਤਾ ਬਾਈ ਆ।
ਨਹੀਂ ਨਹੀਂ, ਇਹ ਡੋਰ ਵੱਜ ਗਈ। ਦਸ ਨਹੀਂ ਵੜਦੀ ਹਲੇ, ਡੋਰ ਵੱਜ ਗਈ।
ਜਸ ਬਣਦੀ ਨੀ, ਡੋਰੇ ਫਸ ਗਈ।
ਓ ਡੋਰ ਵੱਜ ਗਈ।
ਉਹ ਡੋਰੇ ਫਸ ਗਈ।
ਬੰਦ ਹੋਣਾ। ਅਰੇ ਤੁਹਾਡੀ ਉਹ ਤੁਹਾਡੀ ਭਾਈ ਤੋਮਾ ਤੋਮਾ ਕਿਆ ਹੋ ਗਿਆ?
ਓ ਆਈ ਛੱਡ ਦੇ।
ਕਰਤਾ ਕੰਮ ਉਹੀ।
ਉਹ ਵੜਤਾ
ਹੈਗਾ ਹੈਗਾ ਆਪਣੇ ਵਾਲਾ ਹੈਗਾ।
ਹੈਗਾ ਹੈਗਾ। ਉਹ ਪੈਰਾਸ਼ੂਟ ਆ ਗਿਆ ਉਧਰ,
ਹੇਠ ਵਾਲੇ ਕਿਲੇ ਪਾ ਲਈਏ ਨੇ।
ਹੇਠ ਵਾਲੇ ਨਾਲੇ ਵਾਲਾ। ਹੋਰ
ਉਹ ਇੱਥੇ ਤੁਹਾਡੀ ਭਲਾ ਹੋ ਜੇ।
ਆ ਵੀ ਜਾਣ ਦੇ।
ਹੇਠ ਵਾਲੇ ਕਿਲੇ ਪਾਉਂਦੇ।
ਓਏ ਹਨੇਰਾ ਹੋ ਗਿਆ, ਬੰਬ ਚੱਲਣ ਲੱਗ ਗਏ ਹੁਣ। ਉਹ ਦੇਖੋ, ਪਾਲਾ ਪਾਲਾ। ਉਹ ਦੇਖੋ ਉਧਰ ਬਾਈ, ਅੰਦਰ ਇਹ ਵੀ ਛੱਡ ਦੇ ਲੋਕਾਂ ਨੇ ਪੈਰਾਸ਼ੂਟ। ਵੜਤਾ।
ਕਹਿੰਦਾ ਇੰਨੀ ਛੇਤੀ ਵੱਢ ਹੋਣਾ।
ਆ ਗਏ ਆ ਗਏ। ਉਹ ਦੇਖੋ ਕਿਆ ਚੱਲ ਪਿਆ। ਓਹੋ, ਗਿਰ ਗਿਆ। ਉਧਰ ਨੱਚਣ ਲੱਗੇ ਬਾਈ। ਉਹ ਵੜਤਾ ਬਾਈ, ਵੜਤਾ, ਪਤਾ ਹੀ ਨੀ ਲੱਗਦਾ।
ਪੈਣਾ ਯਾਰ ਉੱਚਾ ਯਾਰ ਆਪਣਾ।
ਉਹ ਲੈ ਬਾਈ ਦਾ,
ਪੈ ਗਿਆ ਪੈ ਗਿਆ ਪੈ ਗਿਆ ਪੈ ਗਿਆ।
ਉਹ ਚੱਲ ਪਿਆ ਇੱਕ। ਉਹ ਵੜਤਾ ਆ ਦੇਖ ਬਈ, ਉਧਰ ਸ਼ੂਟਰ ਵੀ ਚੱਲ ਪਿਆ। ਉਹ ਵੜਤਾ, ਉਹ ਵੜਤਾ
ਗਿਆ ਥੱਲੇ।
ਗਿਆ।
ਇਹਦੇ ਨਾਲੇ ਵੱਢਿਆ ਬਾਈ
ਵੜਤੇ, ਦੋ ਵੜਤੇ।
ਤਿੰਨ। ਆ ਪਤੰਗ ਕਰਮ ਵਾਲਾ ਏ।
ਕਰਮਾਂ ਵਾਲਾ ਬਈ,
ਸਾਰੇ ਪਤੰਗ ਖਾਲੀ ਕਰਕੇ ਬਾਹਰ ਵੱਲ ਛੱਡਣਾ ਏ।
ਨੇਰੇ ਹੋਏ ਛੱਡਣਾ ਪੂਰਾ।
ਆ ਉੱਪਰ ਚੜਾ ਲਈਏ ਹੁਣ,
ਓਏ
ਉੱਚਾ ਲਾ ਲਈਏ।
ਉਧਰ
ਫੇਰ ਚੜਾ ਦੇਣਾ ਵੇ ਕਿਤੇ ਬੈਠਾ ਫੇਰ ਲਾਉਣਾ ਏ।
ਏ ਹੋਰ ਕੋਈ ਉਧਰ ਸ਼ੂਟਰ, ਉਹ ਦੂਆ ਚੜਾਇਆ ਉਹਨਾਂ ਨੇ।
ਕੋਈ ਨਹੀਂ ਛੱਡਣਾ ਕੋਈ ਵੀ।
ਆ ਸਾਰੇ ਵੱਢ ਕੇ ਜਾਣੇ, ਰੋਪੜ ਛਾਂਗ ਕੇ ਜਾਣਾ ਸਾਰਾ।
ਉਹ ਆਉਂਦਾ ਇੱਕ, ਉਹ ਵੀ ਦੇਖਣਾ ਏ।
ਉਹ ਹੀ ਦੇਖਣਾ ਕਹਿੰਦਾ। ਹਾਂਜੀ ਠੀਕ ਹੈ,
ਬੜਾ ਉੱਚਾ ਜਾਂਦੇ ਇਹਨੂੰ।
ਆ ਵੱਢਣਾ ਆ
ਆਇਓ ਉੱਚਾ ਹੋਵੇ
ਇਹ
ਆਹੀ ਵੱਢਣਾ ਆਹੀ ਰੱਖਦਾ ਉੱਪਰ ਉਹਦੇ ਵੀ।
ਰੱਖਦਾ ਇਹ ਆਏ ਬਈ, ਇਹ ਉਹ ਵੀ ਛੱਡੀ ਸਾਰੇ ਸਾਰ ਦੇ ਰਿਹਾ। ਵੱਢ ਹੋ ਗਿਆ, ਵੱਢ ਹੋ ਗਿਆ,
ਉਹ ਛੱਡ ਦੇ ਡੋਰ।
ਜਾਣ ਦੇ। ਏ ਏ ਚੱਕਦਾ, ਉਹ ਵੜਦਾ, ਚੱਕਦਾ ਆ ਰਿਹਾ, ਆ ਜਾਂਦਾ ਕਰਤਾ।
ਉਹ ਰੇ ਜਾਂਦਾ।
ਚੱਕਦਾ ਬਈ, ਆ ਹੋ ਗਿਆ। ਔਰ ਉਹ ਏਰੀਆ ਸਾਫ਼ ਕਰਤਾ ਬਈ ਸਾਰਾ।
ਉਹ ਰਹਿ ਗਿਆ ਇਕੱਲਾ ਹੀ ਝੋਟਾ।
ਉਹ ਰਹਿ ਗਿਆ ਰਿਕਾਰਡ।
ਡੋਰ ਉਲਝੀ ਵੀ ਆ ਤਾਂ ਵੀ ਨਹੀਂ ਦਬਦਾ। ਓ ਇੱਕ ਹੋਰ ਆ ਗਿਆ।
ਇੱਕ ਹੋਰ ਆ ਗਿਆ, ਇਹ ਵੀ ਵੱਢਣਾ ਏ।
ਓਹੋ ਬਾਈ ਰੇ ਓਰੇ ਬਾਈ ਬੰਬ ਚੱਲਣ ਲੱਗ ਗਏ ਹੁਣ, ਇਹ ਨਹੀਂ ਦਬਦੇ।
ਇਹ ਬਈ ਪੇਚਾ ਪਿਆ ਵਾ ਇਹਦੇ ਨਾਲ, ਉਹ ਕੋਠੇ ਵਾਲੇ ਨਾਲ ਪੇਚਾ ਪਿਆ ਬਾਈ। ਵੱਢੂੰਗਾ ਕਿ ਨਹੀਂ ਆ? ਪੇਚਾ ਪਿਆ ਵਾ, ਪੇਚਾ ਨਹੀਂ ਪਿਆ।
ਨਹੀਂ ਪਿਆ ਹਲੇ ਪੈਣਾ ਯਾਰ।
ਉਹ ਪਾ ਲਓ ਬਾਈ।
ਆਜਾ ਥੱਲੇ ਆਜਾ।
ਦੀਵਾਲੀ ਚੱਲ ਪਈ ਬਾਈ,
ਦੀਵਾਲੀ ਚੱਲ ਵੀ ਦੀਵਾਲੀ।
ਉਹ ਉਧਰ ਦੀਵਾਲੀ ਚੱਲ ਪਈ।
ਆ ਗਿਆ ਆ ਗਿਆ।
ਹੋਰ ਕਹੇ ਬੰਬੇ ਬੰਬ। ਲੈ ਵੀ ਦੀਵਾਲੀ ਵਾਲੇ ਮਾਹੌਲ ਹੋਇਆ ਵਾ।
ਓਏ ਸਾਰ ਦੇ ਰੇ ਸਾਰ।
ਹੋਰ ਇੱਕ ਉਧਰ ਬੰਬ
ਚੱਲਣ ਦੇ ਚੱਲਣ ਦੇ।
ਬਾਈ, ਸਾਹਮਣੇ ਬੰਬ ਚੱਲ ਪਏ।
ਵੱਢਿਆ ਬਾਈ, ਗਾਣੇ ਬੰਦ ਕਰਾਈ ਜਾਂਦੇ। ਉਹ ਵੈਨ ਡੀਜੇ ਲੱਗ ਗਿਆ ਬਾਈ ਉੱਧਰ, ਲਾਈਟਾਂ ਚੱਲ ਪਈਆਂ।
ਚਾਰ ਪੰਜ ਵੜਤੇ ਬਾਈ, ਕੋਈ ਨਹੀਂ ਛੱਡਣਾ ਅੱਜ।
ਉਹ ਉਧਰ ਉਧਰ ਹੀ ਚੱਲ ਵੇ।
ਆਜੋ ਜੀ ਆਜੋ,
ਲਾਓ ਵੇਚਾਂਗਾ ਬਈ, ਲਾਓ
ਆ ਹੁੰਦਾ ਕਿ ਇਹਨੂੰ ਦੇਖੀ।
ਆ।
ਆ ਗੁਲਾਬੀ ਵਾਲਾ ਲਾ ਲਵੇ ਵਿੱਚ ਜੀ, ਆਜੋ।
ਲੈ ਬਈ ਉਧਰੋਂ ਦੇਖੋ, ਲੈ ਬਈ ਬੰਬ ਵੀ ਚੱਲਣ ਲੱਗ ਗਏ ਹੁਣ ਐਨ। ਆਹ ਦੇਖੋ
ਕੰਮ ਚੱਲਣੇ ਲੱਗੇ, ਉਹ ਨਹੀਂ ਮੁੱਕਰੇ।
ਇੱਕ ਵਰਤਾ ਉਹਨਾਂ ਦਾ ਵੀ ਵਰਤਾ।
ਵੜਤਾ ਇੱਕ ਹੋਰ ਵੜਤਾ ਬਾਈ।
ਨਵਾਂ ਛੱਡਿਆ ਉਹਨਾਂ ਨੇ ਨਵਾਂ।
ਔਰ
ਆਪਣਾ ਪਤੰਗ ਪਤਾ ਕਿੱਥੇ ਆ?
ਹਾਂ ਉਹ ਬਾਈ ਪਤੰਗ ਨਹੀਂ ਸਾਡਾ ਨਹੀਂ ਲੱਭਦਾ,
ਤਾਰੇ ਜੇ ਕੋਲ, ਉਹਦੇ ਤਾਰੇ ਜੇ ਕੋਲ ਦਿਖਦਾ ਤਾਰੇ, ਉਹਦੇ ਤਾਰੇ ਜੇ ਕੋਲ।
ਇਹ ਲੱਭ ਲਓ ਜੇ ਦੇਖਦਾ ਕਿਤੇ। ਓਏ ਉਹ ਇੱਧਰ ਵੀ ਚੱਲ ਪਿਆ ਬਾਈ। ਪਰ ਰੋਪੜਾ ਦੀਵਾਲੀ ਵਾਲੇ ਮਾਹੌਲੇ ਬਣਿਆ ਵਾ।
ਉਹ ਬਾਈ ਬੰਬ, ਉਹ ਦੀਵਾਲੀ ਆ ਗਈ, ਦੀਵਾਲੀ ਇੱਧਰ ਦੇਖੀ ਇੱਧਰ ਬਾਈ, ਇੱਧਰ ਨੂੰ ਦੇਖੋ ਬਾਈ ਰੋਪੜ
ਦੀਵਾਲੀ ਆ ਗਈ, ਦੀਵਾਲੀ। ਰੌਣਕਾਂ ਦੇਖੋ ਜੀ, ਰੌਣਕਾਂ।
ਰੇ।
ਹਾਂ ਬਾਈ, ਆ ਰਹਿ ਗਿਆ ਬਾਈ।
ਹਾਂ ਬਾਈ, ਦੱਬੀ ਮੁੱਕ ਗਈਆਂ, ਦੋ ਚਲਾਏ ਦੋਹੇ ਫੂਕ ਤੇ ਇਹਦੀ ਵਾਰੀ ਇਹ ਸਹੀ ਖੁੱਲਿਆ ਤਾਂ ਡੱਬੀ ਮੁੱਕ ਗਈਆਂ।
ਹਾਂ, ਇਹ ਹੁਣ ਡੱਬੀ ਮੁੱਕ ਗਈ।
ਮੋਦੀ ਨੂੰ ਬੇਨਤੀ ਹੈ ਕਿ ਛੜਾਈਏ ਛੇਤੀ ਕਾ ਡੱਬੀ ਲੈ ਕੇ ਆ ਜਾ। ਐਕੜੀ ਡਾ ਰਹੀ ਹੈ
ਇੱਕ ਨਹੀਂ ਅੜਾ ਦੇ।
ਭਾਈ, ਐ ਸਹੀ ਹੈ ਇਹ।
ਇਹ ਸਹੀ ਹੈ ਨਾ,
ਘਰ ਨੂੰ ਜਾਣ ਨੂੰ ਜੀ ਤਾਂ ਕਰਦਾ ਨਹੀਂ ਹੈਗਾ, ਜਾਣਾ ਪੈਣਾ ਪਰ।
ਜਾਣਾ ਪੈਣਾ ਬਾਈ। ਵੈਸੇ ਰੋਪੜ ਦੇਖੋ
ਦੇ ਲਾ ਬਾਈ, ਦਿਨ ਚ ਪਤੰਗ, ਰਾਤ ਨੂੰ ਆਹ ਚੱਕਰੀਆਂ ਹੀ ਆ, ਚੈਨ ਤਾਂ ਹੈ ਨਹੀਂ।
ਚੱਕਰੀ
ਉਹਨੂੰ ਗਰਮੀ ਲੱਗਣ ਲੱਗ ਗਈ ਇਹਨੂੰ।
ਇਹਨੂੰ ਕੱਪੜੇ ਖੋਲ ਦੇ।
ਬਾਈ ਮੋਟਰ ਹੈਗੀ, ਇਹਨੂੰ ਨਾ ਉਹ ਕਹਿੰਦਾ ਗਰਮੀ ਲੱਗਦੀ ਆ, ਇਹਦੇ ਪੈਸੇ ਜੋ ਕਰੋ ਇਹਨੂੰ ਤਾਰਾ।